ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਬਾਈ ਤੁਹਾਡਾ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਣ ਬਾਈ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਤੇ ਚੱਲ ਰਿਹਾ ਜੀ ਕੰਮ। ਤੇ ਅੱਜ ਦੁਬਾਰਾ ਤੋਂ ਫੇਰ ਤਿਆਰ ਹੋਏ ਵੇ ਆ ਵਿੱਚੇ ਪਰਮ, ਜਸ਼ਨ, ਇਹਨਾਂ ਦੀ ਮੰਮੀ। ਤੇ ਦੱਸਦੇ ਜੀ ਜਾ ਰਹੇ ਆਪਾਂ ਦੁਬਾਰਾ ਤੋਂ ਦੁਆਬੇ ਏਰੀਏ। ਪਿੱਛੇ ਜੇ ਤੁਸੀਂ ਬਲੌਗ ਦੇਖਿਆ, ਦੁਆਬੇ ਏਰੀਏ ਦੇ ਸਾਡੇ ਬਹੁਤ ਗੇੜੇ ਰਹੇ ਆ ਵੀ ਸਾਡਾ ਵੀਰ ਆਇਆ ਵਾ ਤਾਂ ਮਨਿੰਦਰ ਬੜੇ ਪਿੰਡ ਤੋਂ ਬਿੱਲੂ ਵੀਰ ਵੀ, ਉਹ ਵੀ ਹੈ ਜਿਹੜਾ ਪਿਛਲੀ 10 ਤਰੀਕ ਨੂੰ ਦੁਬਾਰਾ ਆਸਟ੍ਰੇਲੀਆ ਮੁੜ ਗਏ, ਜਿਨ੍ਹਾਂ ਦੇ ਮਕਾਨ ਦਾ ਕੰਮ ਕਰਿਆ ਸੀ ਆਪਾਂ। ਸੋ ਸਾਰੀ ਫੈਮਿਲੀ ਆਈ ਤੀ ਕਰਮ ਬਾਰ 10 ਦਿਨਾਂ ਦੇ ਟਾਈਮ ਨਾਲ। ਸੋ ਹੌਲੀ ਹੌਲੀ ਕਰਦੇ ਜਾਣੀ ਕੱਲ੍ਹ ਨੂੰ ਪਰਸੋਂ ਨੂੰ 20 ਤਰੀਕ ਨੂੰ ਸਾਰਿਆਂ ਨੇ ਲੰਘ ਜਾਣਾ ਜੀ, ਤਿੰਨ ਕੁ ਮੈਂਬਰ ਰਹਿ ਗਏ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਅੱਜ ਪਿੰਡ ਦੁਸਾਂਝਾ, ਖਟਕੜ ਕਲਾਂ ਦੇ ਨਾਲ ਸ਼ਹੀਦ ਭਗਤ ਸਿੰਘ ਦਾ ਜੋ ਪਿੰਡ ਹੈ ਆਪਣੇ ਸੂਰਮੇ ਦਾ ਵੀ, ਉਹਨਾਂ ਦੇ ਪਿੰਡ ਦੇ ਨਾਲ ਪੈ ਜਾਂਦਾ ਪਿੰਡ ਦੁਸਾਂਝਾ, ਬੰਗਿਆਂ ਦੇ ਪਿੱਛੇ ਪੈ ਜਾਂਦਾ। ਤੇ ਉੱਥੇ ਵੀ ਭੈਣ Canada ਤੋਂ ਆਈ ਵੀ ਹੈ, ਪਿਛਲੇ ਸਾਲ ਵੀ ਤੁਸੀਂ ਦੇਖਿਆ ਬਲੌਗ 'ਚ ਆਈ ਤੀ। ਤੇ ਉਹਨਾਂ ਦੇ ਚੈਨਲ ਦਾ ਖੁਦ ਵੀ ਨਾਂ ਆ ਜਿਹੜਾ ਪੀਹੂ ਬਲੌਗ। ਚਲੋ ਉਹ ਤਾਂ ਇੱਕ ਉਹਨਾਂ ਨੂੰ ਸ਼ੌਂਕ ਹੈ ਤਾਂ ਵੀਡੀਓ ਬਣਾਉਂਦੇ ਆ, ਉਹ ਕੋਈ ਪੈਸੇ ਕੰਨੀ ਨਹੀਂ ਜਾਂਦੇ ਵੀ ਉਹਨਾਂ ਦਾ ਵੀ ਆਪਣਾ ਚੈਨਲ ਆ। ਉਹ ਆਏ ਤੇ ਉਹਨਾਂ ਨੂੰ ਵੀ ਮਹੀਨਾ ਹੋ ਗਿਆ ਇਹਨੂੰ। ਬਾਕੀ ਤੁਹਾਨੂੰ ਪਤਾ ਬਾਹਰ ਵਾਲਿਆਂ ਦੇ ਕਾਰੋਬਾਰ ਬਹੁਤ ਆ ਘੁੰਮਣ ਫਿਰਨ ਦੇ, ਤੇ ਸੱਚੀ ਦੱਸਾਂ ਤਾਂ ਸਾਡੇ ਵੀ ਇੱਕਣਾ ਹੀ, ਅਸੀਂ ਵੀ ਬਹੁਤ ਕੰਮ ਦੇ ਵਿੱਚ ਉਲਝੇ ਵੇ ਤੇ ਵੀਰੋ ਲਗਾਤਾਰ ਵੀ ਵੀਰ ਆਇਆ ਵਾ ਤਾਂ ਬਾਹਰ ਵਾਲਾ, ਉਹਦੇ ਨਾਲ ਵੀ ਤੇ ਤੁਹਾਨੂੰ ਪਤਾ ਲਗਾਤਾਰ ਵਿੱਚ ਦੋ ਤਿੰਨ ਵਿਆਹ ਆ ਗਏ, ਤੁਸੀਂ ਬਲੌਗ ਦੇ ਵਿੱਚ ਦੇਖਦੇ ਹੀ ਰਹਿੰਦੇ ਆ ਕਿਆ ਕਹਿਣਾ। ਸੋ ਇਸ ਕਰਕੇ ਸਾਡਾ ਵੀ ਅੱਜ ਟਾਈਮ ਲੱਗਿਆ। ਭੈਣ ਕਾਫੀ ਦੋ ਤਿੰਨ ਗੱਲਾਂ ਫੋਨ ਆ ਰਹੇ, ਉਹ ਕਹਿੰਦੇ ਵੀ ਵੀਰ ਵੀ ਕਦੋਂ ਆਉਂਦੇ ਆ ਮਿਲਣ, ਵੀ ਉਹਨਾਂ ਦੇ ਵੀ ਚਲੋ ਕੋਈ ਰਿਸ਼ਤੇਦਾਰ ਬਿਮਾਰ ਹੋ ਗਿਆ, ਪਤਾ ਨਹੀਂ ਵੀ ਕਿਆ ਪ੍ਰੋਬਲਮ ਆ, ਪੁੱਛਿਆ ਨਹੀਂ ਹੈਗਾ। ਯਾਨੀ ਮੈਨੂੰ ਥੋੜ੍ਹਾ ਜਿਹਾ ਪਤਾ ਲੱਗ ਗਿਆ ਤਾਂ ਵੀ ਢਿੱਲਾ ਮਿੱਸਾ ਕੋਈ ਤੇ ਆ ਨਹੀਂ ਰਿਹਾ। ਉਹਨਾਂ ਦੇ 10 ਕੁ ਦਿਨ ਰਹਿ ਗਏ ਜਾਣ ਦੇ, ਤੇ ਵਿੱਚੇ ਵਿੱਚ ਆਪਣੇ ਬੱਚਿਆਂ ਦੇ ਪੇਪਰ ਚੱਲਦੇ, ਤੇ ਹੁਣ 2 ਕੁ ਘੰਟੇ ਖਾਤਰ ਟਾਈਮ ਕੱਢਿਆ, ਜਿਹੜਾ ਘੰਟਾ ਤਾਂ ਸਾਨੂੰ ਜਾਣ ਨੂੰ ਲੱਗ ਜਾਣਾ, ਘੰਟਾ ਰਵਾਂਗੇ, ਘੰਟਾ ਆਉਣ ਨੂੰ। ਤੇ ਬੰਗਿਆਂ ਵਾਲੀ ਸਾਈਡ ਜਾਣਾ, ਦੁਆਬੇ ਵਾਲੀ ਸਾਈਡ, ਤੇ ਬੱਚੇ ਤਿਆਰ ਹੈ, ਤੁਹਾਨੂੰ ਉਹਨਾਂ ਨਾਲ ਵੀ ਮਿਲਾ ਦੇਣਾ। ਪਹਿਲਾਂ ਬਾਈ ਸਾਡੀ ਕੈਮਰਾਮੈਨ ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਵੀ ਐਕਟਰ ਨੂੰ,
ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤਿਆਰ ਬਰ ਤਿਆਰ ਹੈ ਸਾਰੇ?
ਹਾਂਜੀ। ਹਾਂਜੀ।
ਹਾਂਜੀ ਜੀ।
ਹੈਂ,
ਕਾਫੀ ਦਿਨ ਦੇ ਤੱਕ ਆਉਂਦੇ ਤੇ ਜੀ, ਬਸ ਰੁਝੇਵੇਂ ਭਰੇ ਦਿਨ ਤੇ ਜੀ, ਵੀ ਟਾਈਮ ਲੱਗਿਆ ਨਹੀਂ, ਵੀ ਕਈ ਮੈਰਿਜ ਵੀ ਅਟੈਂਡ ਕਰੀਆਂ ਏ। ਤੇ ਉਸ ਤੋਂ ਬਾਅਦ ਫਿਰ ਬੱਚਿਆਂ ਦੇ ਪੇਪਰ ਸਟਾਰਟ ਹੋ ਗਏ ਜੀ। ਭੈਣ ਤੋਂ 2-3 ਮਹੀਨੇ ਹੋ ਗਏ ਆਈ ਨੂੰ, ਤੇ ਕਾਲ ਤੇ ਗੱਲ ਹੁੰਦੀ।
ਦੋ ਡੇਢ ਮਹੀਨਾ ਹੋਇਆ।
ਹਾਂਜੀ, ਇੰਨਾ ਕੁ ਟਾਈਮ ਹੋ ਗਿਆ।
ਡੇਢ ਬੁੱਧ 1.75 ਮਹੀਨੇ ਮੰਨ ਕੇ ਚੱਲ।
ਹਾਂਜੀ, ਤੇ ਬਾਕੀ ਫੋਨ ਪਰ ਗੱਲ ਹੁੰਦੀ ਰਹਿੰਦੀ ਸੀ ਜੀ, ਤੇ ਕਹਿੰਦੇ ਰਹਿੰਦੇ ਤੇ ਵੀ ਮਿਲ ਕੇ ਜਾਇਓ ਵੀ ਇਹ ਬਹੁਤ ਔਖਾ
ਗੱਲ ਤਾਂ ਤੇਰੀ ਕਾਫੀ ਭੈਣਾਂ ਨਾਲ ਹੁੰਦੀ ਰਹਿੰਦੀ, ਤੂੰ ਦੱਸ ਦੇ।
ਹਾਂਜੀ ਹਾਂਜੀ, ਫੋਨ ਕਾਫੀ ਭੈਣਾਂ ਕਰਦੀਆਂ ਜੀ ਬਾਹਰ ਤੇ, ਕੋਈ ਕਿਤੇ ਤੇ ਕੋਈ ਕਿਤੇ ਤੇ ਵੀ ਹੁਣ।
ਠੀਕ ਆ। ਹਾਂ ਬਈ ਜਸ਼ਨ।
ਹਾਂਜੀ।
ਠੀਕ ਆ, ਹੁਣ ਬੂਆ ਕੋਲ ਨੂੰ ਜਾਣ ਨੂੰ ਤਿਆਰ ਆ?
ਹਾਂਜੀ।
ਕਿੰਨੀ ਕੁ?
ਬਹੁਤ।
ਫੁੱਲ ਬਟਾ ਫੁੱਲ?
ਹਾਂਜੀ।
ਬਈ ਇੱਧਰ ਐਕਟਰ ਨੂੰ ਦੇਖੋ, ਦਿਖਾਈ ਚੈਨੀ ਚੂਨੀ ਪਾਈ ਵੀ। ਬਾਈ ਟੌਰ ਦੇਖੋ ਬੰਦੇ ਦੀ, ਅੱਜ ਵੀ ਨਵੀਂ ਸ਼ਰਟ ਦਾ ਟੈਗ ਪਾੜ ਕੇ ਤਾਂ ਨਵੀਂ ਸ਼ਰਟ ਪਾਈ ਹੈ ਮੁੰਡੇ ਨੇ। ਹੈ ਬਈ?
ਹਾਂਜੀ।
ਹਨਾ?
ਬਹੁਤ ਔਖਾ ਮੰਨਿਆ ਜੀ ਇਹਦਾ ਕਹਿੰਦਾ ਮੈਂ ਅਮਨ ਕੋਲੇ ਰਹਿਣਾ ਹੈ ਘਰੇ।
ਹਾਂ, ਇਹ ਬਾਈ ਟੀਵੀ ਦਾ ਲਾਲਚੀ ਹੈ।
ਜਦ ਤਿਆਰ ਹੁੰਦੇ ਦਿਖੇ ਫਿਰ ਆ ਕੇ ਕਹਿੰਦਾ ਮੰਮੀ ਮੈਨੂੰ ਵੀ ਰੈਡੀ ਕਰ ਦੋ।
ਲੋ ਬਾਈ, ਰੁਮਾਲ ਖੋਲਿਆ ਜੀ। ਹਾਂ ਬਈ ਜਸ਼ਨ, ਪੇਪਰ ਕਿੱਕਣਾ ਹੋਇਆ ਤੇਰਾ?
ਬਹੁਤ ਵਧੀਆ।
ਹਾਂ ਬਈ, ਤੇਰਾ ਪੇਪਰ?
ਵਧੀਆ।
ਵਧੀਆ ਹੋਇਆ। ਹੁਣ ਕਿੱਥੇ ਨੂੰ ਜਾਣਾ? ਬੂਆ ਕੋਲ ਨੂੰ? ਇੱਧਰ ਨੂੰ ਬੋਲ ਕੇ ਦੱਸ, ਕਿੱਥੇ ਨੂੰ ਜਾਣਾ?
ਤਾਈ।
ਲੈ, ਤਾਈ ਹੋ ਗਈ ਜਾਂਦਾ।
ਬੂਆ।
ਬੂਆ, ਹਾਂ।
ਹੁਣ ਜ਼ਿਆਦਾ ਆਇਆ ਜੀ।
ਹੁਣ ਆ ਗਿਆ ਯਾਦ। ਚੱਲ ਫਿਰ ਹੁਣ ਦੱਬ ਕੇ ਸਤਿ ਸ੍ਰੀ ਅਕਾਲ ਬੁਲਾ ਦੇ ਕੇ ਲੈਣ ਸਾਰ ਕੇ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਕਿ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ, ਹਨਾ? ਠੀਕ ਨੀ? ਹਾਂ ਬਈ ਜਸ਼ਨ, ਓਕੇ ਆ?
ਹਾਂਜੀ।
ਹਾਂ ਬਈ ਸਰਦਾਰਨੀ, ਰਾਹ ਚੋਂ ਸਮਾਨ ਸਮੂਨ ਵੀ ਲੈ ਆਉਣਾ।
ਹਾਂਜੀ, ਭੈਣ ਕੋਲ ਖਾਲੀ ਥੋੜਾ ਜਿਹਾ ਹੋਣਾ ਫਿਰ।
ਹਾਂ।
ਹਾਂਜੀ।
ਅੱਛਾ।
ਵੀ ਬਹੁਤ ਪਿਆਰ ਮਿਲਿਆ ਉਹਨਾਂ ਵੱਲੋਂ ਪਿਛਲੇ ਸਾਲ ਵੀ ਤੇ ਕਰਦੇ ਵੀ ਉਹ ਬਹੁਤ। ਵੀ ਫੋਨ ਪਰ ਗੱਲ ਹੁੰਦੀ ਰਹਿੰਦੀ ਹੈ ਜੀ।
ਫੋਨ ਕਰੀ ਜਾਂਦੇ। ਠੀਕ ਹੈ, ਸਹੀ ਗੱਲ ਹੈ। ਇਹ ਲੈ ਬਈ ਮੁੰਡਾ ਦੇਖ ਲਓ ਸਾਡਾ ਇੱਧਰ ਉਧਰ ਜਸ਼ਨ। ਚਲੋ ਚੱਲੀਏ।
ਹਾਂਜੀ।
ਲੋ ਬਾਈ, ਗੱਡੀ ਸਾਡੀ ਤਿਆਰ ਬਰ ਤਿਆਰ, ਠੀਕ ਨੀ? ਤੇ ਇੱਧਰ ਬਾਈ ਜਸ਼ਨ ਦੇ ਬੂਟੇ ਆ ਜਿਹੜੇ, ਉਹ ਦੇਖ ਲਓ। ਆ ਲਓ। ਬਾਕੀ ਬਾਈ ਇੱਧਰ ਗੱਡੀਆਂ।
ਦੇਖੋ ਆ ਜੀ, ਮੈਨੂੰ ਲੱਗਦਾ ਦੇਖੋ ਪੁੰਗਰ ਗਿਆ ਹੈ ਫੇਰ, ਆ ਦੇਖੋ।
ਹੂੰ ਹੂੰ ਐਸ ਪੁੱਤ ਨਵੇਂ ਪੱਤੇ ਆ ਗਏ। ਲੋ ਬਾਈ, ਇੱਧਰ ਆ ਗੱਡੀਆਂ ਖੜੀਆਂ ਲੱਗੀਆਂ ਹੈਂ। ਆਹ ਦੇਖੋ ਬਾਈ ਬੰਦੇ ਦੇ ਇੱਧਰ ਸ਼ੌਂਕ, ਦਿਖਾਈ ਦਿਖਾਈ ਵੀ। ਆਹ ਦੇਖੋ ਬਾਈ ਬੰਦੇ ਦੇ ਸ਼ੌਂਕ, ਪਾਵਰ ਬੈਂਕ ਘਰ ਆਪਣਾ ਫੋਨ ਨਾਲ। ਉਹ ਚਾਹ ਦਾ ਡੱਬਾ ਆਇਆ ਪਿਆ ਉਰੇ। ਆਹ ਦੇਖੋ ਬਾਈ ਇੱਧਰ ਬੰਦਾ। ਹਾਂ ਬਾਈ ਕਾਲੂ, ਉਹ ਕਾਲੂ, ਇਹ ਬਾਈ ਇੱਥੇ ਹੀ ਰਹਿਣ ਲੱਗ ਗਿਆ।
ਗੱਡੀ ਦੀ ਚਾਬੀ ਤੁਸੀਂ ਲਿਆਂਦੀ ਸੀ ਕਿ ਨਹੀਂ?
ਨਹੀਂ, ਜਾਈ ਜਾਈ, ਭੱਜ ਕੇ ਜਾਈ। ਲੋ ਬਾਈ, ਜਸ਼ਨ ਹੀ ਰਹਿ ਗਈ ਚਾਬੀ ਪਿੱਛੇ। ਆ ਦੇਖੋ। ਹਾਂ ਪੰਮੂ ਛੇੜੀ ਦੇਖੋ ਬਾਈ, ਕੁਛ ਨਹੀਂ ਕਹਿੰਦਾ। ਹਾਂ ਦੇਖੋ, ਐਂ ਛੇੜੀ।
ਚੱਲ ਹੱਥ ਧੋ ਲਾ ਹੁਣ, ਹੱਥ ਧੋ ਲਾ।
ਚੱਲ ਧੋ ਹੱਥ, ਮਾਂ ਕਹਿੰਦੀ ਹੁਣ। ਹਾਂ ਬਾਈ, ਆ ਪਾਵਰ ਬੈਂਕ ਛੱਡਣਾ ਨਹੀਂ ਨੇ।
ਹਾਂਜੀ।
ਆ ਚਾਹ ਦਾ ਡੱਬਾ ਆਇਆ ਪਿਆ ਉਰੇ।
ਆ ਚਾਹ ਤਾਂ ਥੋੜਾ ਜਿਹਾ ਪਾਣੀ ਜਿਹਾ ਕੋਸਾ ਕਰਕੇ ਲਈ ਤੀ ਜੀ ਮੈਂ ਉੱਧਰ ਤੇ।
ਅੱਛਾ, ਲੋ ਬਾਈ, ਐਕਟਰ ਕੁਛ ਨਾ ਕੁਛ ਕਰਦੇ ਰਹਿੰਦੇ ਆ। ਬਾਕੀ ਮੌਸਮ ਦੇਖੋ ਕਿੰਨਾ ਵਧੀਆ। ਤੇ ਜਸ਼ਨ ਦੇ ਆ ਗਈ ਬਾਈ ਯਾਦ ਗੱਡੀ ਦੀ ਕਾਪੀ।
ਸਾਫ਼ ਕਰ ਲੈਂਦੇ।
ਧੋਲਾ ਧੋਲਾ, ਹਾਂ ਕਰ ਲੈ ਸਾਫ। ਹਾਂ ਹਾਂ, ਉਹ ਦੇਖੋ ਬਾਈ ਬੰਦਾ ਇਹ ਵਿਗੜਿਆ ਵਾ ਬਹੁਤ ਹੈ। ਅੱਗੇ ਟੌਰ ਦਿਖਾ ਮਾੜੀ ਜੀ, ਆਇਆ ਦਿਖਾ ਇਹਨੂੰ, ਦੇਖੋ ਬਾਈ ਮੂੰਹ ਹੁਣ ਦਿਖਾ ਟੌਰ। ਹਾਂ, ਕਾਲੇ ਨੂੰ ਪੁੱਛ ਲੈ, ਜਾਣਾ ਡਿੱਗੀ ਚ ਬਹਿ ਕੇ?
ਜਾਣਾ ਹੈ।
ਹੱਥ ਨਾ ਲਾਈ ਹੁਣ। ਲੈ ਫੜ ਲੈ ਆਪਣਾ ਹਥਿਆਰ ਇੱਧਰ। ਲੈ ਬਾਈ, ਲੈ ਬਾਈ, ਜਸ਼ਨ ਨੇ ਖੋਲਤੀ ਟਾਕੀ। ਲੈ ਖੋਲ ਸਰਦਾਰਨੀ ਗੇਟ। ਬੈਠੋ ਪੁੱਤ ਪਰਮ, ਚਲੋ ਚਲੋ ਬੈਠੋ। ਲੋ ਬਾਈ, ਗੇਟ ਵੀ ਖੁੱਲ ਚੁੱਕਿਆ। ਚੰਗਾ ਕਾਲੂ, ਬਾਏ ਬਾਏ। ਲੈ ਖਾਜ ਨਹੀਂ ਮਾਰਿਆ ਪਿਆ ਇਹ। ਇਹ ਆਪਣਾ ਬੈਠਾ ਬਾਈ। ਤੇ ਮੌਸਮ ਬਹੁਤ ਵਧੀਆ, ਹੌਲੀ ਹੌਲੀ ਚਲੋ ਚੱਲਦੇ ਆ। ਬਾਕੀ ਭੈਣ ਕੋਲ ਹੀ ਮਿਲਦੇ ਉੱਧਰ ਬਾਈ ਬਾਹਰ ਵੀ। ਤੇ ਬੱਚੇ ਗਏ ਬੈਠ ਆਪਣੇ। ਆਹ ਦੇਖੋ, ਉਹ ਆਪਣੇ ਕੰਮ ਲੱਗ ਗਏ। ਆਹ ਦੇਖੋ ਬੰਦਾ ਆਪਣਾ।
ਮੰਮੀ, ਚੱਲੋ ਹੁਣ।
ਚੱਲਦੇ ਪੁੱਤ, ਮਠਿਆਈ ਲੈ ਲਈਏ ਪਾਪਾ ਮਠਿਆਈ ਲੈਣ ਗਏ।
ਅੱਛਾ, ਹੋ ਗਏ ਪਾਪਾ।
ਕਿਹੜੀ ਦੁਕਾਨ ਆ ਇਸ, ਕਿਆ ਨਾਮ ਆ ਦੁਕਾਨ ਦਾ?
ਦਸ਼ਮੇਸ਼ ਸਵੀਟਸ। ਆ ਦੇਖੋ ਲਿਖਿਆ ਵਾ। ਉਹ ਅੰਦਰ ਗਏ ਆ। ਉਹ ਦੇਖੋ।
ਜਸਨ, ਪਰਮ ਕਿਆ ਕਹਿੰਦਾ ਤਾ?
ਪਰਮ, ਕਿਆ ਖਾਣੇ? ਗੋਲਗੱਪੇ। ਗੋਲਗੱਪੇ। ਪਪੜੇ ਨਹੀਂ, ਗੋਲ ਗੱਪੇ। ਗੋਲਗੱਪੇ।
ਆ ਦੇ।
ਅੱਛਾ।
ਜੀ ਫਿਰ ਬੋਲ ਦਿੰਦਾ ਨਾ, ਪ੍ਰੈਕਟਿਸ ਦੀ ਲੋੜ ਆ ਪੁੱਤ, ਬੁਲਵਾਏ ਕਰ ਇਹਨੂੰ।
ਹਾਂਜੀ, ਮੈਂ ਬੋਲਦੀ ਹੁੰਦੀ। ਪਹਿਲਾਂ ਇੰਨੇ ਸੋਹਣੇ ਬੋਲ ਗਿਆ ਤਾਂ ਬੋਲ ਕੇ ਗੋਲ ਗੱਪੇ। ਗੋਲ ਗੱਪੇ। ਹਾਂ, ਆ ਦੇ ਆ ਦੇ। ਐਂ ਤਾਂ ਘਰੇ ਰੱਖੇ ਹੁੰਦਾ। ਇਹ ਵੀ ਨਾਲ ਲੈ ਕੇ ਆਉਣੇ ਫੋਨ।
ਕਿਆ ਲੈ ਕੇ ਆਇਆ? ਨਹੀਂ ਫਿਰ ਸ਼ਰਾਰਤ ਕਰੀ ਜਾਣੀ ਹੈ ਨਾ, ਬੈਠਾ ਤਾਂ ਰਹੂਗਾ ਵਿੱਚ।
ਅੱਛਾ।
ਫਿਰ ਤਾਂ ਸ਼ਿਕਾਇਤਾਂ ਲਾਈ ਜਾਈ ਜਾਣੀ ਆਪਣੀ, ਪਾਪਾ ਜੀ ਪਰਮ ਆੜਦਾ ਨਹੀਂ।
ਅੱਛਾ, ਪਾਪਾ ਆ ਗਏ ਮਠਿਆਈ ਲੈ ਕੇ। ਉਹ ਦੇਖੋ ਜੀ, ਆ ਗਏ। ਪਾਪਾ, ਲੱਡੂ ਖਾਣਾ ਹੈ।
ਹਾਂ,
ਲੱਡੂ।
ਲੱਡੂ ਖਾਣਾ ਹੀ ਨਹੀਂ ਕਹਿੰਦਾ।
ਲੱਡੂ ਨਹੀਂ ਹੈਗਾ, ਕੋਈ ਨਹੀਂ ਖਿਲਾ ਦੂੰਗਾ।
ਲੱਡੂ ਖਾਣਾ ਹੈ ਤੈਂ? ਹਾਂ। ਅੱਛਾ।
ਪਹੁੰਚ ਚੁੱਕੇ ਆ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਦੇਸ਼ ਕੌਮ ਦੇ ਸੂਰਮੇ ਬਾਈ ਆਪਣੇ, ਉਹਦੇ ਪਿੰਡ ਖਟਕੜ ਕਲਾਂ। ਤੇ ਇੱਥੇ ਤੇ ਬਾਈ ਮੁੜ ਹੋਣਾ ਆਪਣਾ। ਲੋ ਬਾਈ, ਉਹਨਾਂ ਦੀ ਯਾਦਗਾਰ ਆ ਜਿਹੜੀ ਉਰੇ ਬਣੀ ਹੋਈ ਹੈ। ਆਹ ਦੇਖੋ, ਮੁੜ ਗਏ ਬਾਈ ਆਪਾਂ ਦੁਸਾਂਝਾਂ ਨੂੰ। ਆਏ ਜਸ਼ਨ।
ਹਾਂਜੀ।
ਸ਼ਹੀਦ ਭਗਤ ਸਿੰਘ ਜੀ ਦਾ ਪਿੰਡ ਪੁੱਤ, ਜਿਹੜਾ ਤੂੰ ਮੈਨੂੰ ਪੁੱਛਦੀ ਤੀ। ਆਏ ਬਾਈ ਉਹਨਾਂ ਦੀ ਯਾਦਗਾਰ ਇੱਥੇ ਬਣੀ ਵੀ। ਆਹ ਦੇਖੋ ਬਾਈ, ਦੁਸਾਂਝ ਪੱਤੀ ਇੱਕ ਨਾ ਆ ਗਏ। ਲੋ ਬਾਈ ਸਰਦਾਰਨੀ ਹੈ।
ਹਾਂਜੀ।
ਪਹੁੰਚ ਗਏ 1 ਘੰਟੇ ਦੇ ਸਫ਼ਰ ਦੇ ਨਾਲ।
ਹਾਂਜੀ।
ਆਏ ਆਪਾਂ ਆਰਾਮ ਨਾਲ, ਹਨਾ?
ਹਾਂਜੀ, ਆਰਾਮ ਨਾਲ ਆਏ ਜੀ। ਟ੍ਰੈਫਿਕ ਵੈਸੇ ਘੱਟੇ ਸੀ।
ਹਾਂ।
ਇਸ ਕਰਕੇ ਵੀ ਟਾਈਮ ਘੱਟੇ ਲੱਗਿਆ।
ਟ੍ਰੈਫਿਕ ਬਾਈ ਘੱਟ ਤੀ ਇੱਧਰ ਨੂੰ। ਹੁਣ ਸਾਡਾ 10 ਕੁ ਮਿੰਟ ਦਾ ਰਾਹ ਰਹਿ ਗਿਆ ਤਕਰੀਬਨ। ਇੱਥੇ ਤੇ ਹੋ ਜਾਣਾ ਸੀ ਖੱਬੇ। ਲੋ ਬਾਈ, ਹੁਣ ਬਾਈ ਮੁੜ ਗਏ ਦੁਸਾਂਝਾਂ ਨੂੰ। ਚਲੋ ਬਾਕੀ ਆਹ ਦੇਖੋ ਬਾਈ, ਕਿੰਨਾ ਸੋਹਣਾ ਦ੍ਰਿਸ਼। ਪਿਤਾ ਸਰਦਾਰ ਕਿਸ਼ਨ ਸਿੰਘ ਜੀ, ਮਾਤਾ ਵਿਦਿਆਵਤੀ ਜੀ। ਕਿੰਨਾ ਸੋਹਣਾ ਬਣਾਇਆ ਹੋਇਆ ਦੇਖੋ ਬਾਈ। ਲੋ ਬਾਈ, ਪਹੁੰਚ ਚੁੱਕੇ ਆ ਭੈਣ ਕੋਲ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕਿੱਦਾਂ?
ਭੈਣ, ਸਤਿ ਸ਼੍ਰੀ ਅਕਾਲ।
ਉਹ ਬੱਲੇ ਪੰਮੂ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਅੱਛਾ ਪਿਆ।
ਲੋ ਬਾਈ, ਚਾਉ ਚਾਉ ਚ ਗੱਡੀ ਕਰਨੀ ਬੰਦ ਭੁੱਲ ਗਿਆ। ਲੋ ਬਾਈ, ਪਹੁੰਚ ਗਏ ਦੁਸਾਂਝ ਖੁਰਦ।
ਫਿਰ ਦੀਦੀ ਘਰ ਛੱਡਿਆ, ਘਰ ਨਹੀਂ ਕੋਈ।
ਲੋ ਬਾਈ।
ਤੁਸੀਂ ਮੇਰੇ ਖਿਆਲ ਖੜਕੜੀ ਸੀਗੇ ਜੋ।
ਹਾਂਜੀ ਹਾਂਜੀ, ਉਲਝ ਗਏ ਤੇ।
ਆਹੋ।
ਹੋਰ ਸੁਣਾਓ ਜੀ ਹਾਲੇ ਵਾਲੇ?
ਹੋਰ ਠੀਕ, ਤੁਸੀਂ ਸੁਣਾਓ ਕਿੱਦਾਂ?
ਪੈਰੀ ਹੱਥ ਲਾ ਵੀ ਬੰਦਿਆ।
ਨਹੀਂ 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 ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ।
ਹੈਂ? ਹਾਂ।
ਆ ਜਾ ਇੱਥੇ।
ਲੋ ਬਾਈ,
ਵਧੀਆ, ਤੁਸੀਂ ਦੱਸੋ?
ਚੱਕੇ ਲੋ ਬਾਈ ਭੈਣ ਕੋਲ।
ਹਾਂਜੀ।
ਹਾਂ, ਬੂਆ ਨੂੰ ਤਾਂ ਚੇਤੇ ਕਰਦੀ ਆ।
ਮੈਂ ਹੁਣ ਤੁਹਾਨੂੰ ਫੋਨ ਕਰਦਾ ਹੀ ਸੀ ਸੈਲਰ ਤੇ, WhatsApp ਤੇ।
ਅੱਛਾ ਜੀ।
ਹਾਂ।
ਉਹ ਮੇਰੇ ਕੋਲ ਤੁਹਾਡਾ ਇਹੀ ਪੰਜਾਬ ਦਾ ਹੀ ਨੰਬਰ ਹੈ।
ਉਹ ਅੱਛਾ, ਨਹੀਂ, ਮੇਰੇ ਕੋਲ ਆਹ WhatsApp ਵੀ ਚੱਲਦਾ ਤੁਹਾਡਾ ਇੱਥੇ।
ਹਾਂ।
ਮੈਂ ਉਦੋਂ ਕਰਦਾ ਸੀ ਜਦੋਂ ਤੁਸੀਂ ਲੰਘੇ ਆ ਫਿਰ।
ਠੀਕ ਹੈ ਜੀ, ਠੀਕ ਹੈ। ਹੋਰ ਭੈਣੇ ਠੀਕ ਹੈ?
ਹਾਂਜੀ, ਠੀਕ ਹੈ ਭਾਜੀ।
ਲੋ ਬਾਈ, ਸਾਡੀ ਭੈਣ ਵੀ ਬਲੌਗ ਦੇ ਵਿੱਚ ਥੋੜਾ ਥੋੜਾ ਪੈਰ ਰੱਖਦੀ ਹੈ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਇਹਨਾਂ ਦਾ ਪੀਹੂ ਬਲੌਗ ਹੈ ਚੈਨਲ ਦਾ ਨਾਂ। ਤੇ ਬਾਈ ਚਲੋ, ਹਾਂ ਬਈ।
ਹੋਰ ਰਣਜੀਤ, ਕਿੱਦਾਂ ਲੱਗਾ ਇੱਧਰ ਏਰੀਆ?
ਬੂਆ ਜੀ ਨੂੰ ਮਿਲੇ।
ਫਿਰੀ ਜਾਂਦੇ ਜਾਂਦੇ ਆ ਉਹ।
ਤੇ ਕੋਈ ਨਹੀਂ, ਚੱਲੀ ਜਾਂਦਾ ਹੈ।
2 ਮਹੀਨੇ ਹੋ ਗਏ।
ਹਾਂ, ਮਾੜਾ ਮੋਟਾ ਹੁਣ ਚੱਲੀ ਜਾਂਦਾ।
ਉਹਨਾਂ ਦੇ ਬੱਚੇ ਗਏ ਮੁੜ ਕੇ ਵਾਪਸ।
ਅੱਛਾ ਜੀ।
ਉਹਨਾਂ ਦਾ ਹੁਣੇ ਫੋਨ ਆਇਆ ਸੀ, ਜਾਂਦੇ ਸੀ ਦਿੱਲੀ ਨੂੰ।
ਹਾਂ ਬਈ।
ਦੇਖ ਤਾਂ ਬੂਆ ਕੋਲ ਪਹੁੰਚ ਕੇ ਕਿੱਕਣਾ ਲੱਗ ਰਿਹਾ।
ਵਧੀਆ ਤੇ
ਹਾਂ ਲੋ ਬਾਈ, ਉੱਧਰ ਵੀ ਚੱਲ ਰਿਹਾ, ਫੋਟੋ ਖਿੱਚ ਹੋ ਰਹੀ ਹੈ, ਫੋਟੋ ਸ਼ੂਟ। ਹੋਰ ਸਿਹਤਾਂ ਦੇ ਹਾਲੇ ਵਾਲੇ ਸੁਣਾਓ ਜੀ।
ਸਿਹਤਾਂ ਠੀਕ ਆ।
ਲੋ ਬਾਈ, ਬੰਦੇ ਦੀ ਮਨਪਸੰਦ ਭੈਣ ਕਹਿੰਦੀ ਵੀ ਦੱਸੇ ਕਿਆ ਲੈਣਾ ਇਹਨੇ। ਇਹ ਆਹ ਦੇਖੋ ਬਾਈ,
ਇਹ ਜਿਹੜਾ
ਆਰਾਮ ਨਾਲ ਪੀ, ਬੂਆ ਨੇ ਕਹਿਣਾ ਦੇਖ ਲੈ ਫੇਰ ਗੰਦਾ ਜਿਹਾ ਨਿਆਣਾ ਇਹਨਾਂ ਦਾ ਹੈਂ।
ਨਹੀਂ, ਕੋਈ ਨਹੀਂ, ਨਹੀਂ ਕੋਈ ਗੱਲ ਨਹੀਂ।
ਇੱਕ ਦਿਨ ਸਾਡੇ ਉਹ ਬੜੀ ਨੂੰਹ ਨੇ ਅਮਰੀਕਾ ਨੂੰ ਮੁੜਨਾ ਸੀ, ਉਹ ਕਹਿੰਦੀ ਰਾਜਾ ਸਾਹਿਬ ਦੇ ਮੱਥਾ ਟੇਕਣ ਜਾਣਾ,
ਅੱਛਾ
ਆਹੋ, ਉੱਥੇ
ਤੇ ਉੱਦਾਂ
ਲੋ ਬਾਈ, ਅਸੀਂ ਜਿੱਥੇ ਪਹੁੰਚੇ ਹੋਏ ਆ ਰਾਜਾ ਸਾਹਿਬ ਜੀ 3 ਕਿਲੋਮੀਟਰ ਹੈ
ਆਪਣੇ ਨਾ ਰਾਜਾ ਸਾਹਿਬ ਦੇ
ਇੱਥੇ ਨਾਲ ਹੀ ਆ।
ਬਸ। ਦੇਖ ਲਓ ਬਾਕੀ ਬਾਈ, ਦੁਆਬੇ ਏਰੀਏ ਨੂੰ ਬਹੁਤ ਲੋਕ ਪਿਆਰ ਕਰਦੇ ਆ ਜਦੋਂ ਦੱਸ ਕੇ ਆਉਂਦੇ ਆਹ ਹਮਾਰੇ ਤੁਸੀਂ ਲੱਖ ਰੁਪਏ ਦੀ ਗੱਲ ਹੈ, NRI belt ਹੈ।
ਦੁਆਬਾ ਫੇ NRI belt ਆ।
ਇਹ ਸਵਾਦ ਆ, ਮਿੱਠਾ ਹੈ।
ਚੱਕੋ ਪੀਓ, ਲਓ ਲਓ।
ਤੁਸੀਂ ਵੀ ਲਓ ਵੀਰ, ਲਓ ਲਓ, ਲੈ ਲਓ, ਤੁਸੀਂ ਲੈ ਲਓ ਜਿਹੜਾ ਮਰਜ਼ੀ।
ਕਿਹੜਾ ਲੈਣਾ? ਕੋਈ
ਭੈਣ ਲੈ ਲਓ, ਪਾ ਲਿਆਓ ਪਾ ਲਿਆਓ।
ਮੈਂ ਲੈ ਆਉਂਦੀ ਪਰ ਮੈਂ ਚਾਹ ਬੰਦ ਕਰਿਆ ਮਾੜੇ ਥੋੜੀ ਜਿਹੀ।
ਲਓ ਬਾਈ ਬੈਠੇ ਆ। ਲਓ ਬਾਈ, ਚਾਹ ਪੀਣ ਤੋਂ ਬਾਅਦ ਵੀਰ ਵੀ ਇੱਧਰ ਨਾਲ ਬੈਠਾ, ਭੈਣ ਅੰਦਰ।
ਚਟਨੀ ਚਟਨੀ ਲੈ ਲਾ ਆ ਜਸ਼ਨ, ਚਟਨੀ ਸੌਸ।
ਲੋ ਲਓ ਪੁੱਤ ਸੌਸ। ਹਾਂ ਵੀਰ ਜੀ ਠੀਕ ਹੈ?
ਹਾਂਜੀ, ਬਹੁਤ ਪਿਆਰ ਮਿਲਿਆ ਜੀ ਭੈਣ ਭਾਜੀ ਵੱਲੋਂ।
ਨਹੀਂ, ਇਹ ਤਾਂ ਕਹਿੰਦੇ ਵੀ ਸਾਨੂੰ ਕੋਹ ਨਾ ਘਰ ਵਾਲਾ ਕੰਮ ਹੈ। ਹੈਂ ਤੇ ਉਹ ਦੇਖੋ ਬਾਈ ਬੰਦਾ,
ਖੋਲਿਆ ਜੀ,
ਭਾਜੀ ਕਹਿੰਦਾ ਮੇਰਾ ਭਤੀਜਾ ਨਾਰਾਜ਼ ਨਾ ਹੋਵੇ। ਹੈਂ ਹਾਂ।
ਖੁਸ਼ ਕਰਕੇ ਤੋਰਾਂਗੇ।
ਲੋ ਬਾਈ ਉੱਪਰ ਪਹੁੰਚ ਗਏ। ਭੈਣ ਕਹਿੰਦੀ ਵੀ ਦੇਖੋ ਸਾਡਾ ਘਰ ਘੁੰਮ ਕੇ ਤੇ ਪਿੰਡ ਬਾਈ ਦੁਸਾਂਝ ਖੁਰਦ। ਆਹ ਦੇਖੋ ਬਾਈ ਬਾਹਰ ਲਿਆਂਦੇ ਘਰ। ਲੋ ਦੇਖਤਾ ਜਸ਼ਨ, ਨਵਾਂ ਘਰ ਬਾਈ, ਪਿਓਰ ਨਿਆ ਘਰ। ਪਰ ਇਹ ਵੀ ਬਾਹਰ ਆ ਬੰਦੇ ਕਹਿੰਦੇ ਵੀ ਇਹ ਦੇਖ ਲਓ ਵੀ ਇਹ ਇੱਥੇ ਆ ਕੇ ਮਨ ਜਿਹਾ ਉਦਾਸ ਹੁੰਦਾ ਵੀ ਇੰਨੇ ਇੰਨੇ ਮਹਿੰਗੇ ਘਰਾਂ ਦਾ ਵੀ ਕਿਆ ਹੈ। ਤੇ ਬਾਕੀ ਬਾਈ ਗੁਰੂ ਘਰ ਸਾਹਮਣੇ ਐਨ
ਤੇ ਲੋਕਾਂ ਨੇ ਬਾਹਰ ਲਿਆਂਦੇ ਘਰ ਗਿਆ, ਬਾਹਰਲਿਆਂ ਦੇ ਘਰ ਦੇ।
ਹਾਂ ਦੇਖ ਲਓ। ਲਓ ਬਾਈ ਇੱਧਰ ਵੀ ਬਾਈ ਮਹਿਲ ਵਰਗਾ। ਇੱਧਰ ਦੇਖੋ ਬੰਦਾ ਆਪਣਾ ਬਾਈ। ਹਾਂ ਬਾਈ, ਹੱਥ ਸਾਫ਼ ਕਰਦਾ ਤੂੰ ਆਪਣੇ। ਹਲੋ ਬਹੁਤ ਸੋਹਣਾ ਦ੍ਰਿਸ਼। ਲੋ ਬਾਈ ਜਾਣ ਦੀ ਤਿਆਰੀ ਆ, ਇਜਾਜ਼ਤ ਹੈ ਜੀ।
ਓਕੇ ਜੀ,
ਨਹੀਂ, ਅਸੀਂ ਤਾਂ ਕਹਿੰਦੇ ਰਹੋ,
ਹੈਂ
ਅਸੀਂ ਤਾਂ ਤੁਹਾਨੂੰ ਕਹਿੰਦੇ ਰਹਿ ਲਓ।
ਖਾਣਾ ਖਾ ਕੇ ਉਹਨੇ ਮੰਗੀ ਚੱਲਦੇ ਆਪਾਂ ਹੁਣ।
ਨਹੀਂ ਬਾਈ, ਭੈਣ ਵੱਲੋਂ ਬਹੁਤ ਪਿਆਰ ਮਿਲਿਆ ਤੇ ਹੁਣ ਸਾਡੀ ਵੀ ਰਿਕੁਐਸਟ ਹੈ, ਜ਼ਰੂਰ ਆਇਓ।
ਦੇਖਦੇ ਆ ਕਿੱਦਾਂ ਆ, ਅਜੇ ਟਾਈਮ ਦਾ ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ ਹੁਣ।
ਹਾਂ ਥੋੜ੍ਹੇ ਜਿਹੇ ਦਿਨ ਰਹਿ ਗਏ ਹਨਾ।
ਹਾਂ।
ਚਲੋ ਬਾਈ, ਬਾਕੀ ਬੱਚਿਆਂ ਦਾ ਪਿਆਰ ਖਿੱਚ ਕੇ ਲਿਆਇਆ, ਭੈਣ ਦਾ ਪਿਆਰ ਹੈਂ।
ਹਾਂਜੀ, ਭੈਣ ਦਾ ਸੁਭਾਅ ਬਹੁਤ ਨਾਈਸ ਹੈ ਜੀ।
ਠੀਕ, ਹਾਂ ਸਹੀ ਗੱਲ ਹੈ।
ਜਸ਼ਨ, ਫੇਰ ਆਇਓਗੇ?
ਹਾਂ
ਹੁਣ ਤਾਂ ਚੱਲ ਜਾਣਾ।
ਹਾਂ, ਤੁਸੀਂ ਵੀ ਜ਼ਰੂਰ ਅਗਲੇ ਸਾਲ ਆਉਣਾ ਹੁਣ।
ਅਸੀਂ ਤਾਂ ਤੁਰੇ ਰਹਿੰਦੇ ਆ।
ਸਹੀ ਗੱਲ ਹੈ। ਹਾਂ ਵੀ ਕਹਿ ਦੇ ਫੁੱਫੜ ਜੀ ਨੂੰ ਕਿ ਸਤਿ ਸ਼੍ਰੀ ਅਕਾਲ।
ਓਕੇ ਪੰਮਾ, ਉਹ ਠੀਕ ਹੈ ਕਰਨਾ।
ਹਾਂ ਚਲੋ ਠੀਕ ਹੈ ਭੈਣ, ਠੀਕ।
ਓਕੇ।